ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਕਰਪਸ਼ਨ ਦੇ ਖਿਲਾਫ ਬਣੀ ਪਾਰਟੀ ਸੱਤਾ ਵਿੱਚ ਆਈ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਜਿੱਥੇ ਵੀ ਸਾਡੀ ਸਰਕਾਰ ਬਣੇਗੀ ਉੱਥੇ ਅਸੀਂ ਕਰਪਸ਼ਨ ਖਤਮ ਕਰਾਂਗੇ, ਪਰ ਹੁਣ ਆਪ ਦੇ ਵਰਕਰਾਂ ਵੱਲੋਂ ਆਪ ਦੇ ਆਗੂਆਂ ਤੇ ਹੀ ਦੋਸ਼ ਲਾ ਦਿੱਤੇ। ਅੱਜ ਰਕੇਸ਼ ਪੁਰੀ ਜਿਹੜੇ ਵਣ ਵਿਭਾਗ ਦੇ ਚੇਅਰਮੈਨ ਨੇ ਪੰਜਾਬ ਦੇ, ਤੇ ਉਹਨਾਂ ਤੇ ਦੋਸ਼ ਲੱਗੇ ਨੇ ਕਿ ਉਹਨਾਂ ਨੇ ਇੱਕ ਆਦਮੀ ਰਖਵਾਇਆ ਸੀ ਜਿਹਦੀ ਡਰਾਈਵਰ ਦੀ ਪੋਸਟ ਸੀ, ਉਹਨਾਂ ਦੇ 22,000 ਕੁ ਤਨਖਾਹ ਸੀ। ਉਸ ਡਰਾਈਵਰ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਦੇ ਸਾਹਮਣੇ ਕਿਹਾ ਤੇ ਰਕੇਸ਼ ਪੁਰੀ ਵੱਲੋਂ 8500 ਰੁਪਈਆ ਕਿਸੇ ਔਰਤ ਨੂੰ ਦੇਣ ਦੀ ਗੱਲ ਕਹੀ। ਉਹਨਾਂ ਨੇ ਕਿਹਾ ਜਦੋਂ ਨਹੀਂ ਦਿੱਤਾ ਤੇ ਉਹ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਹਨਾਂ ਨੂੰ ਟਰਮੀਨੇਟ ਕਰਵਾ ਦਿੱਤਾ। ਹੈਰਾਨੀ ਦੀ ਗੱਲ ਇਹ ਆ ਵੀ ਕਰਪਸ਼ਨ ਦੇ ਖਿਲਾਫ ਪਾਰਟੀ ਹੋਂਦ 'ਚ ਆਈ ਹੋਵੇ ਤੇ ਸੱਤਾ 'ਚ ਆਉਣ ਤੋਂ ਬਾਅਦ ਕਰਪਸ਼ਨ ਦੇ ਹੀ ਦੋਸ਼ ਲੱਗਦੇ ਹੋਣ, ਭਾਵੇਂ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਪਾਰਟੀ ਦੇ ਸੀਨੀਅਰ ਆਗੂਆਂ ਤੇ, ਜੇ ਆਪਾਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਸਾਨੂੰ ਉਹਨਾਂ ਤੇ ਪੂਰਾ ਭਰੋਸਾ ਵਾ, ਪਰ ਜਦੋਂ ਉਹਨਾਂ ਨੂੰ ਵਾਰ-ਵਾਰ ਪੁੱਛਿਆ ਗਿਆ ਵੀ ਜੇ ਭਰੋਸਾ ਤਾਂ ਤੁਹਾਨੂੰ ਮੀਡੀਆ ਦਾ ਸਹਾਰਾ ਕਿਉਂ ਲੈਣਾ ਪਿਆ, ਭਾਵੇਂ ਕਿ ਉਹਨਾਂ ਨੇ ਕੋਈ ਖਾਸ ਜਵਾਬ ਨਹੀਂ ਦਿੱਤਾ, ਪਰ ਇੱਕ ਗੱਲ ਜ਼ਰੂਰ ਖੁੱਲ੍ਹ ਕੇ ਸਾਹਮਣੇ ਆਈ ਹੈ ਕਿ ਉਹਨਾਂ ਵਰਕਰਾਂ ਦੀ ਸੁਣਾਈ ਨਹੀਂ ਹੋਈ। ਉਹਨਾਂ ਨੇ ਮੀਡੀਆ ਦੇ ਸਾਹਮਣੇ ਆ ਕੇ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਰਕੇਸ਼ ਪੁਰੀ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਉਹਨਾਂ ਨੂੰ ਖਤਰਾ ਵਾ, ਉਹਨਾਂ ਨੂੰ ਸੁਰੱਖਿਆ ਦਿੱਤੀ ਜਾਵੇ। ਉਹਨਾਂ ਨੇ ਆਡੀਓ ਵੀ ਪਹਿਲਾਂ ਕੁਝ ਦਿਨ ਪਹਿਲਾਂ ਵਾਇਰਲ ਕੀਤੀ ਸੀ, ਜਿਸ ਵਿੱਚ ਰਕੇਸ਼ ਪੁਰੀ ਵੱਲੋਂ ਉਹਨਾਂ ਨੂੰ 8500 ਰੁਪਈਆ ਕਿਸੇ ਔਰਤ ਨੂੰ ਦੇਣ ਦੀ ਗੱਲ ਕਹੀ ਸੀ ਤੇ ਨਾਲ ਹੀ ਉਹਨਾਂ ਨੇ ਹੋਰ ਵੀ ਕਈ ਗੱਲਾਂ ਕਹੀਆਂ ਕਿ ਜਿਹੜੀ ਗੱਡੀ ਆ ਰਕੇਸ਼ ਪੁਰੀ ਜੀ ਜਿਸ ਤੇ ਉਹਨਾਂ ਨੇ ਡਰਾਈਵਰ ਰੱਖਿਆ ਸੀ, ਉਹ ਦੂਜੀਆਂ ਸਟੇਟਾਂ ਵਿੱਚ ਵੀ ਵਰਤੀ ਗਈ ਆ ਤੇ ਉਹਦੀ ਜਿਹੜੀ ਲੌਕ ਬੁੱਕ ਆ ਉਹ ਪੰਜਾਬ ਦੀ, ਕਿਉਂਕਿ ਕਾਨੂੰਨ ਦੇ ਮੁਤਾਬਕ ਗੱਡੀ ਜਿਹੜੀ ਬਾਹਰ ਨਹੀਂ ਜਾ ਸਕਦੀ, ਤੇ ਉਹ ਲੌਕ ਬੁੱਕ ਆ ਜਿਹੜੀ ਉਹ ਇੱਥੇ ਲੋਕਲ ਭਰੀ ਜਾਂਦੀ ਸੀ ਤੇ ਦੂਜੀਆਂ ਸਟੇਟਾਂ ਵਿੱਚ ਚੋਣ ਪ੍ਰਚਾਰ ਦੇ ਲਈ ਉਹ ਗੱਡੀ ਵਰਤੀ ਜਾਂਦੀ ਸੀ। ਉਹਨਾਂ ਨੇ ਗੰਭੀਰ ਦੋਸ਼ ਲਾਏ ਆ। ਅੱਜ ਰਕੇਸ਼ ਪੁਰੀ ਜੀ ਜਿਹੜੇ ਵਣ ਵਿਭਾਗ ਦੇ ਚੇਅਰਮੈਨ ਨੇ ਪੰਜਾਬ ਦੇ, ਉਹਨਾਂ ਨੂੰ ਅਸੀਂ ਮਿਲਣ ਪਹੁੰਚੇ ਸੀ ਤੇ ਉਹਨਾਂ ਦੇ ਦਫ਼ਤਰ ਆਏ ਸੀ। ਦਫ਼ਤਰ ਨੂੰ ਲੌਕ ਲੱਗਿਆ, ਉਹਨਾਂ ਨੂੰ ਫੋਨ ਲਾਇਆ, ਫੋਨ ਚੁੱਕਿਆ ਨਹੀਂ। ਉਹਨਾਂ ਦੀ ਜਿਹੜੀ ਤੇ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ, ਉਸ ਪੀੜਤ ਵਿਅਕਤੀ ਦਾ ਜਿਹਨੂੰ ਟਰਮੀਨੇਟ ਕਰਤਾ ਡਰਾਈਵਰ ਆ, ਉਹਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ?
ਹਾਂਜੀ, ਮੈਂ ਸੁਖਜਿੰਦਰ ਰੋਮਾਣਾ ਜੀ, ਬਠਿੰਡਾ ਦਿਹਾਤੀ ਤੋਂ, ਆਮ ਆਦਮੀ ਪਾਰਟੀ ਤੋਂ ਜੀ। ਤੇ ਸਭ ਤੋਂ ਪਹਿਲਾਂ ਤਾਂ ਮੈਂ ਲੋਕਤੰਤਰ ਦੇ ਚੌਥੇ ਸਥੰਭ ਸਾਡੇ ਪ੍ਰੈਸ ਤੋਂ ਪਹੁੰਚੇ ਹੋਏ ਸਾਰੇ ਸਤਿਕਾਰਯੋਗ ਪੱਤਰਕਾਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਤੇ ਇੱਥੇ ਸਵਾਗਤ ਕਰਦਾ। ਤੁਸੀਂ ਸਾਡੇ ਸੱਦੇ ਤੇ ਇੱਥੇ ਪਹੁੰਚੇ ਹੋ, ਤੁਹਾਡਾ ਮੈਂ ਦਿਲ ਤੋਂ, ਤਹਿ ਦਿਲ ਤੋਂ ਧੰਨਵਾਦ ਕਰਦਾ ਜੀ। ਸੋ ਅੱਜ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਹਾਂ ਜੀ, ਜਿੰਨੇ ਵੀ ਸਾਥੀ ਬੈਠੇ ਆ, ਤੇ ਆਮ ਆਦਮੀ ਪਾਰਟੀ ਦਾ ਜਿਹੜਾ ਸਾਡਾ ਪਾਰਟੀ ਬਣੀ ਹੈ ਉਹ ਇੱਕ ਕਰਪਸ਼ਨ ਦੇ ਖਿਲਾਫ, ਜਿਹੜਾ ਸਾਡਾ ਮੇਨ ਪੁਆਇੰਟ ਹੈ ਕਿ ਕਰਪਸ਼ਨ ਦੇ ਖਿਲਾਫ ਜਿਹੜੀ ਸਾਡੀ ਲੜਾਈ ਸੀ ਉੱਥੋਂ ਹੀ ਹੋਂਦ 'ਚ ਆਈ ਹੈ ਪਾਰਟੀ। ਸੋ ਅੱਜ ਵੀ ਜਿਹੜਾ ਮਸਲਾ ਸਾਡਾ ਉਹ ਕਰਪਸ਼ਨ ਦੇ ਖਿਲਾਫ ਹੈ ਤੇ ਉਹ ਮਸਲਾ ਬੇਸ਼ੱਕ ਇੰਟਰਨਲ ਹੈ, ਪਾਰਟੀ ਦਾ ਮਸਲਾ ਹੈ ਜੀ। ਪਾਰਟੀ ਦੇ ਇੱਕ ਵੱਡੇ ਆਗੂ ਤੇ ਇਲਜ਼ਾਮ ਲੱਗੇ ਨੇ ਪਿਛਲੇ ਦਿਨੀ, ਅਸੀਂ ਉਸ ਨਾਲ ਸੰਬੰਧਿਤ ਤੇ ਉਹ ਜਿਹੜੇ ਇਲਜ਼ਾਮ ਲਾਉਣ ਵਾਲੇ ਪੀੜਤ ਵਿਅਕਤੀ ਨੇ ਸਾਡੇ ਨਾਲ ਹੀ ਬੈਠੇ ਨੇ ਬਾਈ ਜੀ, ਤੇ ਉਹਨਾਂ ਨੂੰ ਲੈ ਕੇ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਸੋ ਮੈਂ ਇਹ ਸਾਰੇ ਸਾਡੇ ਪੰਜਾਬ ਦੇ ਲੋਕਾਂ ਨੂੰ, ਸਾਡੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੂੰ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਸਾਡੀ ਇਸ ਆਵਾਜ਼ ਨੂੰ ਧਿਆਨ ਨਾਲ ਸੁਣਿਆ ਜਾਵੇ ਤੇ ਸਾਡੇ ਜਿਹੜੀਆਂ ਅਸੀਂ ਬੇਨਤੀਆਂ ਕਰਾਂਗੇ ਇਹਨਾਂ ਤੇ ਅਮਲ ਕੀਤਾ ਜਾਵੇ ਤੇ ਕਾਰਵਾਈ ਕੀਤੀ ਜਾਵੇ। ਸੋ ਮੈਂ ਹੁਣ ਬੇਨਤੀ ਕਰਦਾ ਬਈ ਜਤਿੰਦਰ ਸਿੰਘ ਸੋਹਲ ਕਿ ਉਹ ਆਪਣਾ ਜਿਹੜਾ ਪੱਖ ਹੈ ਉਹ ਰੱਖਣ, ਕਿਉਂਕਿ ਇਹਨਾਂ ਨੇ ਪਿਛਲੇ ਕੱਲ੍ਹ ਵੀ ਬੀਤੇ ਵੀਡੀਓ ਇਹਨਾਂ ਦੀ ਵਾਇਰਲ ਹੋਈ ਹੈ। ਸੋ ਇਹ ਆਪਣੀ ਗੱਲ ਰੱਖਣਗੇ ਜੀ।
ਹਾਂਜੀ, ਨਾਮ ਮੇਰਾ ਜਤਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਕਿਹੜਾ?
ਪਿੰਡ ਮੇਰਾ ਭਗਵਾਨਗੜ੍ਹ ਜੀ, ਜ਼ਿਲ੍ਹਾ ਬਠਿੰਡਾ ਜੀ ਮੇਰਾ।
ਤੁਸੀਂ ਇੱਕ ਦੋਸ਼ ਲਾਏ ਨੇ ਰਿਸ਼ਵਤ ਨੂੰ ਲੈ ਕੇ, ਕੀ ਹੈ ਪੂਰਾ ਮਾਮਲਾ ਉਹ?
ਇਹ ਪੂਰਾ ਮਾਮਲਾ ਇਹ ਹੈ ਵੀ ਮੈਂ ਆਪਣੇ ਜਿਹੜੇ ਚੇਅਰਮੈਨ ਆਪਣੇ ਜੰਗਲਾਤ ਕਾਰਪੋਰੇਸ਼ਨ ਪੰਜਾਬ ਦੇ ਰਕੇਸ਼ ਪੁਰੀ, ਉਹਨਾਂ ਨੇ ਮਤਲਬ ਵੀ ਆਪਣੇ ਪਿਛਲੇ ਦਿਨੀ ਆਪਣੇ 24-25 ਜੁਲਾਈ ਨੂੰ ਮੇਰੀ ਫੋਰੈਸਟ ਕਾਰਪੋਰੇਸ਼ਨ ਦੇ ਵਿੱਚ ਮੇਰੀ ਆਪਣੇ ਬਤੌਰ ਜਿਹੜੀ ਡਰਾਈਵਰ ਦੀ ਮੇਰੀ ਜੁਆਇਨਿੰਗ ਕਰਵਾਈ ਸੀ। ਉਸ ਤੋਂ ਬਾਅਦ ਜਦੋਂ ਮੇਰੀ ਵੀ ਵੱਲੋਂ ਜੁਆਇਨਿੰਗ ਹੋਣ ਤੋਂ ਬਾਅਦ ਇਹਨਾਂ ਨੇ ਮੈਨੂੰ ਮੇਰੀ ਸੈਲਰੀ ਆਉਣ ਤੋਂ ਹੀ ਪਹਿਲਾਂ 20-25 ਦਿਨ ਪਹਿਲਾਂ ਇਹਨਾਂ ਨੇ ਮੈਨੂੰ ਆਪਣੇ ਜਿਹੜਾ ਮੇਨ ਦਫ਼ਤਰ ਹੈ ਬਠਿੰਡੇ ਦੇ ਵਿੱਚ, ਉੱਥੇ ਇਹਨਾਂ ਨੇ ਬੁਲਾ ਕੇ ਮੈਨੂੰ ਇੱਕ ਇਹਨਾਂ ਦੇ ਨਾਲ ਆਪਣੇ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਹੈ ਆਪਣੇ ਨਾਮ ਉਹਦਾ ਸਤਬੀਰ ਕੌਰ ਸਿੱਧੂ ਹੈ ਜੀ, ਅਤੇ ਉਹਨਾਂ ਨੇ ਮੈਨੂੰ ਉੱਥੇ ਦਫ਼ਤਰ ਦੇ ਵਿੱਚ ਬੁਲਾਇਆ। ਉੱਥੇ ਉਹਨਾਂ ਨੇ ਬੈਠ ਕੇ ਮੈਨੂੰ ਕਿਹਾ ਵੀ ਅਸੀਂ ਤੇਰੀ ਨੌਕਰੀ ਦੇ ਵਿੱਚ ਅਸੀਂ ਤੇਰੀ ਸਿਫਾਰਸ਼ ਕੀਤੀ ਹੈ ਵੀ ਤੈਨੂੰ ਅਸੀਂ ਨੌਕਰੀ 'ਤੇ ਲਵਾਇਆ ਹੈਗਾ, ਅਤੇ ਤੈਨੂੰ ਹੁਣ ਸਾਨੂੰ ਜਿਹੜਾ ਮੰਥਲੀ ਹੈਗਾ ਜਿਹੜਾ ਸਤਵੀਰ ਕੌਰ ਨੂੰ ਵੀ ਤੈਨੂੰ ਮੰਥਲੀ ਤੈਨੂੰ 8500 ਰੁਪਈਆ ਤੈਨੂੰ ਦੇਣਾ ਪਿਆ ਕਰੂਗਾ, ਵੀ ਜਿਹੜਾ ਬਣਦਾ ਹਿੱਸਾ ਤੈਨੂੰ ਉਹਨੂੰ ਦੇਣਾ ਪਿਆ ਕਰੂਗਾ।
ਕਿਸ ਚੀਜ਼ ਦਾ ਮੰਗਿਆ ਤੁਹਾਡੇ ਤੋਂ?
ਹਾਂਜੀ,
ਕਿਸ ਚੀਜ਼ ਦਾ ਮੰਗਿਆ 8500 ਰੁਪਈਆ ਜਿਹੜਾ ਤੁਹਾਡੇ ਤੋਂ ਮੰਗਿਆ ਗਿਆ?
ਉਹਨਾਂ ਨੇ ਵੈਸੇ ਹੀ
ਸਿਫਾਰਸ਼ ਦਾ?
ਹਾਂਜੀ ਹਾਂਜੀ ਹਾਂਜੀ, ਸਿਫਾਰਸ਼ ਦਾ ਜੀ, ਵੀ ਤੈਨੂੰ 8500 ਰੁਪਈਆ ਤੈਨੂੰ ਜਿਹੜਾ ਹਰ ਮਹੀਨੇ ਆਪਦੀ ਜਿਹੜੀ, ਹਾਂਜੀ ਹਾਂਜੀ, ਆਪਣੀ ਤਨਖਾਹ ਦੇ ਵਿੱਚੋਂ ਤੈਨੂੰ ਦੇਣਾ ਪਿਆ ਕਰੂਗਾ।
ਆਪਣੀ ਤਨਖਾਹ ਚੋਂ। ਸੈਲਰੀ ਕਿੰਨੀ ਸੀ ਬ੍ਰਦਰ ਵੈਸੇ?
ਸੈਲਰੀ ਮੇਰੀ ਸੀਗੀ 22,500 ਸੀ, 22,365 ਇਨ ਅਕਾਊਂਟ ਆਉਂਦੀ ਸੀਗੀ ਗੌਰਮੈਂਟ ਵੱਲੋਂ। ਅਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਮੰਨ ਲਓ ਉੱਥੇ ਉਹਨਾਂ ਨੂੰ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਨਹੀਂ ਤੁਹਾਨੂੰ ਮੈਂ ਦੇ ਨਹੀਂ ਸਕਦਾ, ਜਿਹੜੀ ਮੇਰੀ ਮਿਹਨਤ ਦੀ ਕਮਾਈ ਹੈ ਮੈਂ ਤੁਹਾਨੂੰ ਮੈਂ ਹਿੱਸਾ ਉਹਦੇ ਵਿੱਚੋਂ ਮੈਂ ਤੁਹਾਨੂੰ ਨਹੀਂ ਦੇ ਸਕਦਾ ਗਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੂੰ ਇਹ ਆਪਦਾ ਜਿਹੜਾ ਹੈਗਾ ਆਪਣੇ ਜਿਹੜਾ ਹੈਗਾ ਗਾ ਆਪਣਾ ਫੈਸਲਾ ਲੈਣ ਤੋਂ ਪਹਿਲਾਂ ਵੀ ਤੂੰ ਇਹ ਸੋਚ ਲਾ, ਅਗਰ ਤੂੰ ਸਾਨੂੰ 8500 ਰੁਪਏ ਹਿੱਸਾ ਤੂੰ ਸਾਨੂੰ ਨਹੀਂ ਦੇਵੇਂਗਾ ਤਾਂ ਤੈਨੂੰ ਮੈਂ ਨੌਕਰੀ ਤੋਂ ਮੈਂ ਤੈਨੂੰ ਫਾਰਗ ਕਰਵਾ ਦੇਵਾਂਗਾ। ਜੇ ਮੈਂ ਨੌਕਰੀ 'ਤੇ ਰਖਵਾਉਣ ਜਾਣਦਾ ਤਾਂ ਮੈਂ ਨੌਕਰੀ 'ਤੇ ਕਢਵਾਉਣ ਵੀ ਜਾਣਦਾ, ਮੇਰੇ ਕੋਲ ਇੰਨੀ ਪਾਵਰ ਹੈਗੀ ਹੈ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਮਾਤਾ ਪਿਤਾ ਨਾਲ ਗੱਲਬਾਤ ਕਰਨ ਵਾਸਤੇ ਵੀ ਕਿਹਾ। ਮੈਂ ਉਸ ਤੋਂ ਬਾਅਦ ਮੈਂ ਘਰ ਆ ਕੇ ਆਪਣੇ ਮਾਤਾ ਪਿਤਾ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਇਸ ਫੈਸਲੇ 'ਤੇ ਜਿਹੜਾ ਉਹਨਾਂ ਨੇ ਮੈਥੋਂ ਮੰਗ ਕੀਤੀ ਸੀ 8500 ਦੀ, ਉਹਨਾਂ ਨੇ ਵੀ ਕਿਹਾ ਵੀ ਆਪਾਂ ਇਹਨਾਂ ਨੂੰ ਇੰਨੇ ਪੈਸੇ ਆਪਾਂ ਇਹਨਾਂ ਨੂੰ ਨਹੀਂ ਦੇ ਸਕਦੇ। ਉਸ ਤੋਂ ਬਾਅਦ ਸਾਡੀ ਵੀ ਮਤਲਬ ਗੱਲਬਾਤ ਚੱਲਦੀ ਰਹੀ, ਚੱਲਦੀ ਰਹੀ। ਉਸ ਤੋਂ ਬਾਅਦ ਸੈਲਰੀ ਆਉਣ 'ਤੇ ਮੈਨੂੰ ਚੇਅਰਮੈਨ ਰਕੇਸ਼ ਪੁਰੀ ਨੇ ਦਫ਼ਤਰ ਦੇ ਵਿੱਚ ਬੁਲਾ ਕੇ ਮੈਨੂੰ ਪ੍ਰੈਸ਼ਰਾਈਜ਼ ਕੀਤਾ, ਮੈਨੂੰ ਡਰਾਇਆ ਧਮਕਾਇਆ। ਉਹ ਕਹਿੰਦੇ ਵੀ ਤੇਰੀ ਸੈਲਰੀ ਆ ਗਈ, ਜੇ ਤੂੰ ਸਾਨੂੰ ਸੈਲਰੀ ਦੇ ਵਿੱਚੋਂ ਹਿੱਸਾ ਦੇਣਾ ਤਾਂ ਠੀਕ ਹੈ, ਜੇ ਤੂੰ ਨਹੀਂ ਦੇਣਾ ਤਾਂ ਮੈਂ ਤੈਨੂੰ ਅੱਜ ਹੀ ਨੌਕਰੀ ਤੋਂ ਬਰਖਾਸਤ ਕਰਵਾ ਦੇਵਾਂਗਾ। ਠੀਕ ਹੈ। ਉਸ ਤੋਂ ਬਾਅਦ ਮੈਨੂੰ ਡਰਾਇਆ, ਜਦੋਂ ਧਮਕਾਇਆ, ਉਸ ਤੋਂ ਬਾਅਦ ਮੈਂ ਆਪਣੇ ਘਰੇ ਗੱਲਬਾਤ ਕਰਕੇ ਇਹਨਾਂ 'ਤੇ ਮੈਂ ਜਿਹੜੀ ਹੈਗੀ ਹੈ ਕਾਰਵਾਈ ਅਸੀਂ ਆਪਣੇ ਜਿਹੜਾ ਕਰਾਉਣ ਦਾ ਅਸੀਂ ਸੋਚਿਆ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਨੂੰ ਡਰਾਇਆ ਧਮਕਾਇਆ, ਉਸ ਤੋਂ ਬਾਅਦ ਇਹਨਾਂ ਨੇ ਮੈਥੋਂ ਬਤੌਰ 17,000 2 ਮਹੀਨਿਆਂ ਦੀ ਸੈਲਰੀ ਬਣਦੀ ਸੀਗੀ, 2 ਮਹੀਨਿਆਂ ਦਾ ਹਿੱਸਾ ਬਣਦਾ ਸੀਗਾ 17,000 ਰੁਪਈਆ 85 ਆਪਣੇ 8500 ਦੇ ਹਿਸਾਬ ਨਾਲ। ਇਹਨਾਂ ਨੇ ਮੈਥੋਂ 17,000 ਦੀ ਮੰਗ ਕੀਤੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ 10,000 ਰੁਪਈਆ ਆਲਰੇਡੀ ਇਹਨਾਂ ਨੂੰ ਮੈਂ ਦੇ ਚੁੱਕਿਆ। ਉਹਦੀ ਵੀ ਮੇਰੇ ਕੋਲੇ ਬਤੌਰ ਉਹਦੀ ਆਪਣੇ ਵੀਡੀਓ ਰਿਕਾਰਡਿੰਗ ਹੈਗੀ ਆ, ਮੰਗਦੇ ਦੀ ਵੀ ਹੈਗੀ ਆ ਵੀਡੀਓ ਰਿਕਾਰਡਿੰਗ ਮੇਰੇ ਕੋਲੇ। ਠੀਕ ਹੈ। 17,000 ਦੇਣ ਤੋਂ ਬਾਅਦ 7,000 ਰੁਪਈਆ ਅਸੀਂ ਜੋ ਆਪਣਾ ਪੈਂਡਿੰਗ ਰੱਖਿਆ ਸੀ, ਉਹ ਅਸੀਂ ਇਸ 'ਤੇ ਵਿਜੀਲੈਂਸ ਵੱਲੋਂ ਟਰੈਪ ਲਵਾਉਣ ਦੀ ਖਾਤਰ ਹੀ ਰੱਖਿਆ ਸੀਗਾ। ਜਿਹੜੀ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਇਹਨਾਂ ਨੇ ਸ਼ੱਕ ਹੋਣ 'ਤੇ ਮੇਰਾ ਫੋਨ ਉੱਪਰਲੀ ਜੇਬ ਦੇ ਵਿੱਚੋਂ ਕਢਵਾ ਕੇ ਨੀਚੇ ਪੈਂਟ ਵਾਲੀ ਜੇਬ ਦੇ ਵਿੱਚ ਪਵਾਇਆ ਗਿਆ ਇਹਨਾਂ ਨੇ ਫੋਨ, ਕਿਉਂਕਿ ਉਹਨਾਂ ਨੂੰ ਸ਼ੱਕ ਸੀ ਵੀ ਕਿਤੇ ਮੇਰੀ ਕੋਈ ਵੀਡੀਓ ਰਿਕਾਰਡਿੰਗ ਨਾ ਕਰ ਲਵੇ। ਠੀਕ ਹੈ। ਉਸ ਤੋਂ ਬਾਅਦ ਅਸੀਂ ਵਿਜੀਲੈਂਸ ਦੇ ਵੀ ਪੇਸ਼ ਹੋਏ ਹਾਂ, ਉਹਨਾਂ ਨੇ ਕਾਰਵਾਈ ਦਾ ਸਾਨੂੰ ਭਰੋਸਾ ਦਿੱਤਾ ਸੀਗਾ। ਉਸ ਤੋਂ ਬਾਅਦ ਇਹਨਾਂ ਕੋਲੇ ਵੀ ਮੰਨ ਲਓ ਜੇ ਇੱਥੇ ਜੋ ਗੱਲਬਾਤ ਕਰੀ ਅਸੀਂ, ਇਹਨਾਂ ਕੋਲੇ ਗੱਲਬਾਤ ਕਿਸੇ ਦੇ ਥਰੂ ਇਹਨਾਂ ਕੋਲੇ ਪਹੁੰਚ ਗਈ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਮੇਰੇ ਨਾਲ ਆਪਣਾ ਜਿਹੜਾ ਕੰਟੈਕਟ ਕਰਨਾ ਬੰਦ ਕਰ ਦਿੱਤਾ ਜੀ। ਉਸ ਤੋਂ ਬਾਅਦ ਮੇਰੇ ਮਾਤਾ ਪਿਤਾ ਵੀ ਇਹਨਾਂ ਕੋਲੇ 2-3 ਵਾਰ ਇਹਨਾਂ ਦੇ ਦਫ਼ਤਰ ਦੇ ਵਿੱਚ ਆਏ ਸੀਗੇ ਮਿੰਨਤ ਕਰਨ ਵਾਸਤੇ ਵੀ ਤੁਸੀਂ ਇੱਦਾਂ ਨਾ ਕਰੋ, ਵੀ ਅਸੀਂ ਇੰਨੇ ਪੈਸੇ ਨਹੀਂ ਦੇ ਸਕਦੇ। ਮੇਰੇ ਮਾਤਾ ਪਿਤਾ ਨੂੰ ਵੀ ਇਹਨਾਂ ਨੇ ਮੰਨ ਲਓ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਇਹਨਾਂ ਨੇ ਜੀ, ਬਹੁਤ ਜ਼ਿਆਦਾ ਪ੍ਰੈਸ਼ਰ ਵੀ ਆਪਣਾ ਪਾਇਆ ਅਤੇ ਜਲੀਲ ਕੀਤਾ ਗਿਆ ਬਹੁਤ ਜ਼ਿਆਦਾ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਦੋਂ ਲਾਸਟ 'ਤੇ ਅਸੀਂ ਇਹ ਕਿਹਾ ਵੀ ਆਪਾਂ ਹੁਣ ਇੱਥੇ ਟਰੈਪ ਲਵਾਉਣ ਦੀ ਅਸੀਂ ਕੋਸ਼ਿਸ਼ ਕੀਤੀ ਸੀ, ਅਸੀਂ ਉਹਦੇ ਵਿੱਚ ਮੰਨ ਗਈ ਵੀ ਅਸੀਂ ਤੁਹਾਨੂੰ ਦੇ ਦਿਆ ਕਰਾਂਗੇ 8500 ਰੁਪਈਆ, ਕਿਉਂਕਿ ਉਹ ਅਸੀਂ ਕਾਰਵਾਈ ਵੀ ਮੰਨ ਲਓ ਇੱਥੇ ਆਪਣੀ ਜਿਹੜੀ ਕਰਾਉਣ ਲਈ ਅਸੀਂ ਕੀਤਾ ਸੀ ਸਾਰਾ ਕੁਛ। ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਸੀਂ ਠੀਕ ਹੈ, ਤੁਸੀਂ ਜੇ ਦੇ ਦਿਆ ਕਰੋਗੇ 8500 ਰੁਪਈਆ ਤਾਂ ਠੀਕ ਹੈ, ਨਹੀਂ ਅਸੀਂ ਜਤਿੰਦਰ ਨੂੰ 30 ਅਕਤੂਬਰ 2023 ਤੱਕ ਹੀ ਨੌਕਰੀ 'ਤੇ ਰੱਖਾਂਗੇ, ਉਸ ਤੋਂ ਬਾਅਦ ਅਸੀਂ ਕੱਢ ਦੇਵਾਂਗੇ।
ਕਿੰਨੇ ਮਹੀਨੇ ਨੌਕਰੀ ਕੀਤੀ ਹੈ ਤੁਸੀਂ?
ਨੌਕਰੀ 3.5 ਮਹੀਨੇ ਕਰੀ ਜੀ ਮੇਰੀ।
3.5 ਮਹੀਨੇ।
ਹਾਂਜੀ, ਮੇਰੀ 25 ਜੁਲਾਈ ਨੂੰ ਜੁਆਇਨਿੰਗ ਹੋਈ ਸੀਗੀ। 30 ਅਕਤੂਬਰ ਤੋਂ ਬਾਅਦ ਇਹਨਾਂ ਨੇ ਮੇਰੀ ਸੈਲਰੀ ਹੋਲਡ ਕਰਵਾ ਕੇ ਮੈਨੂੰ ਟਰਮੀਨੇਟ ਕਰਵਾ ਦਿੱਤਾ ਗਿਆ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਹਾਂਜੀ, ਸ਼ਿਕਾਇਤ ਬਠਿੰਡਾ ਵਿਜੀਲੈਂਸ ਨੂੰ ਵੀ ਦਿੱਤੀ ਹੋਈ ਆ।
ਤੁਸੀਂ ਵਿਜੀਲੈਂਸ ਨੂੰ ਸ਼ਿਕਾਇਤ ਦਿੱਤੀ?
ਆਪਣੀ ਸ਼ਿਕਾਇਤ ਜਿਹੜੀ ਆਪਣੀ ਮੋਹਾਲੀ ਜਿਹੜੀ ਹੈੱਡ ਆਫਿਸ ਆਪਣਾ ਮੋਹਾਲੀ ਆਪਣਾ ਵਿਜੀਲੈਂਸ ਭਵਨ, ਹਾਂਜੀ, ਸੀਐਮ ਹਾਊਸ ਤੱਕ ਵੀ ਅਸੀਂ ਪਹੁੰਚ ਕੀਤੀ ਹੈ।
ਅੱਜ ਤੁਸੀਂ ਕੀ ਮੰਗ ਕਰਦੇ ਹੋ ਜਿਹੜੀ ਹੈਗੀ ਹੈ ਤੁਹਾਡੇ ਵੱਲੋਂ ਰੱਖੀ ਜਾ ਰਹੀ ਹੈ?
ਮੇਰੀ ਮੰਗ ਆਪਣੇ ਇਹੀ ਆ ਵੀ ਇਹਨਾਂ 'ਤੇ ਜਿਹੜੀ ਬਣਦੀ ਤੋਂ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ, ਕਿਉਂਕਿ ਸਾਡੇ ਸਰਦਾਰ ਆਪਣੇ ਜਿਹੜੇ ਮੁੱਖ ਮੰਤਰੀ ਸਰਦਾਰ ਆਪਣੇ ਭਗਵੰਤ ਸਿੰਘ ਮਾਨ ਆ, ਉਹਨਾਂ ਦੀ ਸੋਚ ਦੇ ਮੁਤਾਬਕ ਜਿਹੜਾ ਆਪਣਾ ਜਿਹੜਾ ਰਾਜ ਆ ਉਹਨੂੰ ਆਪਾਂ ਭ੍ਰਿਸ਼ਟ ਤੋਂ ਰਹਿਤ ਕਰਨਾ ਹੈਗਾ। ਉਹਨਾਂ ਦੀ ਸੋਚ ਅਨੁਸਾਰ ਹੀ ਮੈਂ ਉਹਨਾਂ ਦੀ ਸੋਚ ਅਨੁਸਾਰ ਹੀ ਚੱਲਿਆ ਹੋਇਆ ਹੈਗਾ ਅਤੇ ਉਹਨਾਂ 'ਤੇ ਵੀ ਮੈਨੂੰ ਮਾਨ ਸਾਹਿਬ 'ਤੇ ਵੀ ਮੈਨੂੰ ਉਹਨਾਂ 'ਤੇ ਵੀ ਮਤਲਬ ਯਕੀਨ ਹੈ ਵੀ ਉਹ ਮੇਰਾ ਪੱਖ ਸੁਣਨ ਤੋਂ ਬਾਅਦ ਇਹਨਾਂ 'ਤੇ ਸਖਤ ਤੋਂ ਸਖਤ ਫੈਸਲਾ ਲੈਣਗੇ।
ਸ਼ਿਕਾਇਤ ਕਿਹਦੇ ਕਿਹਦੇ ਖਿਲਾਫ ਦਿੱਤੀ ਸੀ ਤੁਸੀਂ?
ਸ਼ਿਕਾਇਤ ਅਸੀਂ ਰਕੇਸ਼ ਪੁਰੀ ਦੇ ਖਿਲਾਫ ਅਤੇ ਜਿਹੜੀ ਹਾਂਜੀ।
ਕੌਣ ਨੇ? ਕੌਣ ਨੇ?
ਉਹ ਰਕੇਸ਼ਪੁਰੀ ਜਿਹੜੇ ਹੈਗੇ ਆਪਣੇ ਜੰਗਲਾਤ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਹੈ ਜੀ ਉਹ, ਤੇ ਉਹਨਾਂ ਦੇ ਨਾਲ ਜਿਹੜੀ ਮਿਲੀ ਹੋਈ ਹੈ ਮਹਿਲਾ ਵਿੰਗ ਦੀ ਆਪਣੇ ਜ਼ਿਲ੍ਹਾ ਪ੍ਰਧਾਨ ਹੈ ਬਠਿੰਡਾ ਤੋਂ ਸਤਵੀਰ ਕੌਰ ਸਿੱਧੂ ਹੈ ਜੀ।
ਅੱਛਾ, ਇਹ ਜਿਹੜੀਆਂ ਗੱਲਾਂ ਤੁਸੀਂ ਦੱਸੀਆਂ, ਤੁਹਾਨੂੰ ਤਰੀਕ ਵਾਈ ਯਾਦ ਹੈ ਕਿੱਥੇ ਕਿੱਥੇ ਹੋਈਆਂ, ਕਿੱਥੇ ਵਕੂਆ ਸੀਗਾ ਇਹ ਸਾਰਾ?
ਹਾਂਜੀ, ਉਹ ਮੇਰੇ ਕੋਲੇ ਔਨ ਰਿਕਾਰਡ ਆ ਜੀ, ਸਾਰਾ ਕੁਝ ਔਨ ਰਿਕਾਰਡ ਆ ਜੀ।
ਕਿੱਥੇ ਕਿੱਥੇ ਹੋਈਆਂ ਇਹ ਗੱਲਾਂ ਸਾਰੀਆਂ?
ਜਿਹੜੇ ਇਹਨਾਂ ਨੇ ਮੰਨ ਲਓ ਪੈਸੇ ਲਏ ਆ, 10,000 ਰੁਪਇਆ ਲਿਆ ਉਹਨਾਂ ਨੇ ਆਪਣੇ ਜਿਹੜਾ ਆਪਣੇ ਜੰਗਲਾਤ ਕਾਰਪੋਰੇਸ਼ਨ ਦਾ ਇਹਨਾਂ ਦਾ ਵਨ ਰੇਂਜ ਦਾ ਦਫ਼ਤਰ ਹੈ ਬਠਿੰਡਾ ਬੱਸ ਸਟੈਂਡ ਦੀ ਬੈਕ ਸਾਈਡ 'ਤੇ, ਉੱਥੇ ਦਫ਼ਤਰ ਦੇ ਵਿੱਚ ਲਿਆ। ਅਤੇ ਜਿਹੜੀ ਗੱਲਬਾਤ ਹੋਈ ਆ ਫੋਨ ਰਿਕਾਰਡਿੰਗ, ਜਿਹੜੀ ਫੋਨ 'ਤੇ ਗੱਲਬਾਤ ਹੋਈ ਆ, ਉਹ ਮੇਰੀ ਮਾਤਾ ਪਿਤਾ ਦੀ ਵੀ ਹੋਈ ਆ ਉਹਨਾਂ ਨਾਲ, ਜਿਹੜੀ ਸਤਵੀਰ ਕੌਰ ਨਾਲ ਹੋਈ ਆ ਫੋਨ ਕਾਲ 'ਤੇ ਰਿਕਾਰਡਿੰਗ ਆ ਸਾਡੇ ਕੋਲੇ। ਜਿਹੜੀ ਸਤਵੀਰ ਕੌਰ ਉਹਦੇ ਵਿੱਚ ਮੰਨ ਵੀ ਰਹੀ ਹੈ ਵੀ ਅਸੀਂ ਇਹਦੇ ਨਾਲ 8500 ਦੀ ਗੱਲ ਕੀਤੀ ਹੈ। ਠੀਕ ਹੈ ਜੀ। ਹਾਂਜੀ, ਉਹਦਾ ਇਹਨਾਂ ਨਾਲ ਹੈਗਾ ਜਿਹੜਾ ਆਪਣੇ ਰਕੇਸ਼ਪੁਰੀ ਚੇਅਰਮੈਨ ਹੈ, ਇਹਨਾਂ ਨਾਲ ਉਹ ਮੰਨ ਲਓ ਬਕਾਇਦਾ ਆਉਂਦੀ ਜਾਂਦੀ ਰਹਿੰਦੀ ਆ, ਇਹਨਾਂ ਦਾ ਆਉਣਾ ਜਾਣਾ ਬਹੁਤ ਜ਼ਿਆਦਾ ਹੈ। ਇਹਨਾਂ ਨਾਲ ਵੀ ਮੰਨ ਲਓ ਨਿੱਜੀ ਤੌਰ 'ਤੇ ਇਹਨਾਂ ਦੇ ਨਾਲ ਹੀ ਰਹਿੰਦੀ ਹੈ, ਇਹਨਾਂ ਦੇ ਆਪਣੇ ਜਿਹੜੇ ਸੰਪਰਕ ਦੇ ਵਿੱਚ ਹੀ ਰਹਿੰਦੀ ਹੈ। ਇਹਨਾਂ ਦੀ ਮਿਲੀ ਭੁਗਤ ਨਾਲ ਹੀ ਸਾਰਾ ਕੁਛ ਜੋ ਵੀ ਹੋਇਆ।
ਤੁਹਾਨੂੰ ਹੋਰ ਵੀ ਧਿਆਨ 'ਚ ਹੈ ਤੁਹਾਡੇ ਤੋਂ ਇਲਾਵਾ ਹੋਰ ਕਿਸੇ ਤੋਂ ਪੈਸੇ ਲਏ ਹੋਣ?
ਨਹੀਂ, ਹੋਰ ਮੇਰੇ ਧਿਆਨ 'ਚ ਨਹੀਂ ਜੀ। ਬਾਕੀ ਇਹਨਾਂ ਦੇ ਹੋਰ ਮੇਰੇ ਕੋਲੇ ਹੈਗੇ ਇਹਨਾਂ ਦੇ ਵੀ ਮਤਲਬ ਕਾਫੀ ਆਪਣੇ ਜਿਹੜੇ ਹੈਗੇ ਇਹਨਾਂ ਦੇ ਵੱਖ ਵੱਖ।
ਜਦੋਂ ਭਰਤੀ ਹੋਏ ਸੀ, ਕਿੰਨੇ ਜਾਣੇ ਤੁਸੀਂ ਭਰਤੀ ਹੋਏ ਸੀਗੇ?
ਉਦੋਂ ਓਨਲੀ ਮੈਨੂੰ ਹੀ ਕੀਤਾ ਗਿਆ ਸੀ, ਬਟ ਇਹਦੇ ਵਿੱਚ ਇਹਨਾਂ ਨੇ ਆਪਦੇ ਜਿਹੜੇ ਵਿਭਾਗਾਂ ਦੇ ਵਿੱਚ ਇੱਕ ਦੋ ਬੰਦੇ ਇਹਨਾਂ ਨੇ ਸੈੱਟ ਕੀਤੇ ਹੋਏ ਆ, ਜਿੱਥੋਂ ਇਹ ਮਤਲਬ ਵੀ ਉਹਨਾਂ ਦੀ ਸੈਲਰੀ ਇਹ ਲੈ ਰਹੇ ਆ।
ਅੱਛਾ, ਇੱਕ ਚੀਜ਼ ਦੱਸੋ, ਜਿਹੜੀ ਗੱਡੀ ਸੀਗੀ ਜਿਹੜੀ ਤੁਸੀਂ ਚਲਾਉਂਦੇ ਸੀਗੇ, ਉਹਦੇ ਵਿੱਚ ਬੈਠੇ ਤੁਸੀਂ ਜਦੋਂ ਗੱਡੀ ਉਹ ਮਿਸਯੂਜ਼ ਵੀ ਹੁੰਦੀ ਸੀ, ਕਿਤੇ ਨਿੱਜੀ ਕੰਮ ਲਈ ਵਰਤੀ ਜਾਂਦੀ ਸੀ, ਤੇ ਕੀ ਕੀ ਕੰਮ ਉਹਦੇ?
ਹਾਂਜੀ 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 ਉਹ ਗੱਡੀ ਇਹਨਾਂ ਦੇ ਨਿੱਜੀ ਕੰਮ ਲਈ ਵੀ ਵਰਤੀ ਜਾਂਦੀ ਸੀ, ਬਾਹਰ ਆਊਟ ਆਫ ਸਟੇਟ ਵੀ ਵਰਤੀ ਜਾਂਦੀ ਸੀ ਅਤੇ ਆਪਦੇ ਨਿੱਜੀ ਕੰਮ ਲਈ ਵੀ ਵਰਤੀ ਜਾਂਦੀ ਸੀ।
ਜਿਵੇਂ? ਅੱਛਾ।
ਤੇ ਲੌਗ ਬੁੱਕ ਕਿਵੇਂ ਭਰਦੇ ਸੀ?
ਹਾਂਜੀ।
ਲੌਗ ਬੁੱਕ ਕਿਵੇਂ ਭਰਦੇ, ਆਊਟ ਆਫ ਸਟੇਟ ਦੀ ਕਿਵੇਂ ਭਰਦੇ ਸੀ log book?
Out of state ਦੀ ਇੱਧਰਲਾ ਸ਼ੋਅ ਕਰਦੇ ਸੀ ਉਹ, ਪੰਜਾਬ ਦੇ ਸ਼ੋਅ ਆਪਣਾ ਸ਼ੋਅ ਕਰਦੇ ਸੀ ਉਹ। ਜਿਹੜੇ ਵੀ ਲੋਕੇਸ਼ਨਾਂ ਸੀ ਉਹ ਆਪਣੇ ਪੰਜਾਬ ਦੀਆਂ ਸ਼ੋਅ ਕਰਦੇ ਸੀ ਲੋਕੇਸ਼ਨਾਂ। ਜਿਹੜੀ ਵੀ ਗੱਡੀ ਦੀ ਮੂਵਮੈਂਟ ਹੁੰਦੀ ਸੀ, ਉਹ ਚਾਹੇ ਰਾਜਸਥਾਨ ਹੋਵੇ, ਚਾਹੇ ਹਰਿਆਣਾ ਹੋਵੇ, ਜਿੱਥੇ ਵੀ ਹੋਵੇ, ਪਰ ਉਹ ਉਹਦੇ ਵਿੱਚ ਲੌਗ ਬੁੱਕ ਦੇ ਵਿੱਚ ਉਹ ਆਪਣੇ ਜਿਹੜੇ ਪੰਜਾਬ ਦੀ ਹੀ ਸ਼ੋਅ ਕਰਦੇ ਸੀ।
ਕਿੰਨੀਆਂ ਸਟੇਟਾਂ 'ਚ ਗਏ ਸੀ?
ਬਤੌਰ ਇੱਕ ਡਰਾਈਵਰ ਹੋਰ ਵੀ ਹੈਗਾ ਜੀ, ਇੱਕ ਡਰਾਈਵਰ ਹੋਰ।
ਕਿਹੜੀਆਂ ਕਿਹੜੀਆਂ ਸਟੇਟਾਂ 'ਚ ਗਏ ਸੀ?
ਅੱਛਾ, ਡਰਾਈਵਰ ਨੂੰ ਬਹੁਤ ਕੁਝ ਪਤਾ ਹੁੰਦਾ ਅੰਦਰ ਦੀਆਂ ਗੱਲਾਂ ਦਾ, ਕਾਰ 'ਚ ਬੈਠਿਆਂ ਬੜਾ ਕੁਝ ਹੋਰ ਵੀ ਲੈਣ ਦੇਣ ਕਰਦਿਆਂ ਦੀਆਂ ਤੁਸੀਂ ਗੱਲਾਂ ਸੁਣੀਆਂ ਹੋਣਗੀਆਂ ਕੰਨ ਨਾਲ।
ਹਾਂਜੀ।
ਕੀ?
ਨਹੀਂ, ਇੱਦਾਂ ਦਾ ਮੈਂ ਆਪਣਾ ਕਦੇ ਨਹੀਂ ਕੁਛ ਇਹਨਾਂ ਤੋਂ ਸੁਣਿਆ ਜੀ, ਇਹਨਾਂ ਦਾ ਮੈਂ ਕੁਛ ਨਹੀਂ ਸੁਣਿਆ।
ਗੱਡੀ ਕਿਹੜੀ ਕਿਹੜੀ ਸਟੇਟਾਂ ਦੇ ਵਿੱਚ ਲੈ ਕੇ ਗਏ ਆ?
ਇਹ ਰਾਜਸਥਾਨ, ਹਰਿਆਣਾ ਜੀ, ਸਾਰੇ ਕਿਤੇ ਲੈ ਗਏ ਜੀ।
ਕਿੰਨੇ ਕਿੰਨੇ ਟਾਈਮ ਦੇ ਲਈ ਲੈ ਕੇ ਗਏ ਸੀ?
ਕੋਈ ਹਫ਼ਤਾ 10 ਦਿਨ ਜੀ, ਹਫ਼ਤਾ 10 ਦਿਨ ਜੀ।
ਤੇ ਉਹਦਾ ਜਿਹੜਾ ਅੱਛਾ, ਇਲੈਕਸ਼ਨਾਂ ਦਾ ਪ੍ਰਚਾਰ ਦੇ ਲਈ।
ਉਹ ਵੀ ਇਲੈਕਸ਼ਨਾਂ ਦਾ ਕਰਕੇ ਜੀ। ਹਾਂਜੀ, ਪ੍ਰਚਾਰ ਦੇ ਲਈ।
ਤੇ ਉਹਦਾ ਡਾਟਾ ਜਿਹੜਾ ਹੈਗਾ ਵੀ ਇੱਥੇ ਪੰਜਾਬ ਦੇ ਵਿੱਚ ਸ਼ੋਅ ਕਰਦੇ ਸੀ?
ਹਾਂਜੀ ਹਾਂਜੀ, ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ।
ਤੁਹਾਡੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਬੈਠੇ ਹੈਗੇ, ਇਹਨਾਂ ਦੀ ਪਾਰਟੀ ਦੀ ਚੇਅਰਮੈਨ ਹੈ, ਇਹ ਤੁਹਾਡੇ ਸਪੋਰਟ ਤੇ ਆਏ ਆ ਜਾਂ ਕਿਸ ਤਰ੍ਹਾਂ ਕੀ?
ਹਾਂਜੀ। ਹਾਂਜੀ, ਇਹ ਜਿਹੜੇ ਸਾਰੇ ਵੀਰ ਆ ਜਿਹੜੇ ਆਮ ਆਦਮੀ ਪਾਰਟੀ ਦੇ ਮੇਰੇ ਸਾਰੇ ਹੱਕ ਦੇ ਵਿੱਚ ਹੈਗੇ।
ਅੱਛਾ।
ਇਹਨਾਂ ਨੇ ਮੈਨੂੰ ਵੀ ਮੰਨ ਲਓ ਇਹ ਆਪਣੇ ਇਹਨਾਂ ਨੇ ਮੈਨੂੰ ਆਪਣਾ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਪੂਰਾ ਭਰੋਸਾ ਵੀ ਦਿੱਤਾ ਵੀ ਆਪਾਂ ਜਿਹੜੀ ਇਹਦੀ ਬਣਦੀ ਜਿਹੜੀ ਨੌਕਰੀ ਦੀ ਆਪਣੀ ਜਿਹੜੀ ਸੁਰੱਖਿਆ ਉਹਨੂੰ ਵੀ ਯਕੀਨੀ ਆਪਾਂ ਵੀ ਮਤਲਬ ਬਣਾਵਾਂਗੇ ਅਤੇ ਜਿਹੜੇ ਦੋਸ਼ੀਆਂ 'ਤੇ ਜਿਹੜੀ ਬਣਦੀ ਤੋਂ ਬਣਦੀ ਜਿਹੜੀ ਕਾਰਵਾਈ ਆ ਉਹ ਵੀ ਕਰਵਾਵਾਂਗੇ।
ਤੁਸੀਂ ਸਟੇਟ ਪ੍ਰੈਜ਼ੀਡੈਂਟ ਨਾਲ ਐਜ਼ ਵਰਕਰ ਅਪਰੋਚ ਕੀਤਾ ਬੋਧਰਾਮ ਨੂੰ ਉੱਥੇ?
ਹਾਂਜੀ
ਅਸੀਂ ਅਸਲ ਵਿੱਚ ਇਸ ਮਾਮਲੇ ਤੇ ਹਲੇ ਕਰਨਾ ਜੀ ਸਾਰੇ ਸਾਡੀ ਲੀਡਰਸ਼ਿਪ ਨਾਲ।
ਹਾਂ,
ਤੇ ਅਸੀਂ ਸਭ ਤੋਂ ਵੱਡਾ ਤਾਂ ਅਸੀਂ ਤਾਂ ਖੜੇ ਇਹਨਾਂ ਨਾਲ ਜੀ, ਇਹਨਾਂ ਨੂੰ ਪਿਛਲੇ 2-3 ਦਿਨਾਂ ਤੋਂ ਕਾਫੀ ਬੰਦੇ ਜਿਹੜੇ ਚੇਅਰਮੈਨ ਨੇ ਭੇਜ ਰਿਹਾ ਜਾਂ ਕੁਛ ਵੀ ਆ ਰਹੇ ਆ ਅਲੱਗ-ਅਲੱਗ ਸੋਰਸ ਤੋਂ, ਉਹਨਾਂ ਨੂੰ ਧਮਕੀ ਦੇ ਰਹੇ ਇਹਨਾਂ ਦੇ ਪਰਿਵਾਰ ਨੂੰ।
ਤੁਹਾਡਾ ਕੀ ਕਹਿਣਾ ਆਮ ਆਦਮੀ ਪਾਰਟੀ ਦੀ ਤੁਸੀਂ? ਅੱਛਾ,
ਤੋਂ ਅਸੀਂ ਪਹਿਲਾਂ ਤਾਂ ਉਹਨਾਂ ਨੂੰ ਇੱਕ ਬੇਨਤੀ ਵੀ ਕਰਦੇ, ਨਾਲ ਚੇਤਾਵਨੀ ਵੀ ਹੈ, ਜੇ ਇਹ ਤੋਂ ਬਾਅਦ ਇਹਨਾਂ ਨੂੰ ਕੋਈ ਧਮਕੀ ਦਊਗਾ ਅਸੀਂ ਸ਼ਰੇਆਮ ਬਾਈ ਨੇਮ ਉਹਨਾਂ ਦੇ ਲੈ ਕੇ ਇੱਥੋਂ ਪ੍ਰੈਸ ਕਾਨਫਰੰਸ ਦੁਬਾਰੇ ਕਰਾਵਾਂਗੇ।
ਠੀਕ।
ਤੇ ਨੰਬਰ 2, ਪ੍ਰਸ਼ਾਸਨ ਨੂੰ ਜਦੋਂ ਧਿਆਨ 'ਚ ਹੈ, ਵਿਜੀਲੈਂਸ ਨੂੰ ਸ਼ਿਕਾਇਤ ਗਈ ਵੀ ਹੈ, ਤੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਵੀ ਇਹਨਾਂ ਨੂੰ ਸੁਰੱਖਿਆ ਦਿਓ ਜੀ, ਇਹਨਾਂ ਦੇ ਪਰਿਵਾਰ ਨੂੰ ਸੁਰੱਖਿਆ ਦਿਓ, ਕਿਉਂਕਿ ਆਲਰੇਡੀ ਇਹ ਸ਼ਿਕਾਇਤ ਕਰ ਚੁੱਕੇ ਆ, ਬਹੁਤ ਵੱਡਾ ਇੱਕ ਚੇਅਰਮੈਨ ਦੇ ਪੰਜਾਬ ਲੈਵਲ ਦੇ ਤੇ ਇਲਜ਼ਾਮ ਹੈ। ਸੋ ਇਹਨਾਂ ਨੂੰ ਸਭ ਤੋਂ ਪਹਿਲਾਂ ਸੁਰੱਖਿਆ ਜਿਹੜੀ ਬਣਦੀ ਹੈ ਉਹ ਦਿੱਤੀ ਜਾਵੇ।
ਕਿਸ
ਪ੍ਰੈਸ਼ਰ ਪੈ ਰਿਹਾ ਇਹਨਾਂ ਨੂੰ, ਧਮਕੀਆਂ ਦੇ ਰਹੀਆਂ, ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ।
ਹਾਂਜੀ, ਪ੍ਰੈਸ਼ਰ ਪੈ ਰਿਹਾ ਜੀ ਮੇਰੇ 'ਤੇ ਵੀ ਤੂੰ ਹਾਂਜੀ ਵੀ ਤੂੰ ਰਾਜ਼ੀਨਾਮਾ ਕਰ ਲਾ, ਮੇਰੇ 'ਤੇ
ਵੀ ਕੀ ਤੁਸੀਂ ਸਮਝਦੇ ਹੋ ਕਿ ਆਮ ਆਦਮੀ ਪਾਰਟੀ ਦਾ ਵਰਕਰ ਵੀ,
ਹਾਂਜੀ,
ਪ੍ਰੈਸ਼ਰ ਪੈ ਰਿਹਾ ਜੀ।
ਇੱਕ ਮਿੰਟ, ਆਮ ਆਦਮੀ ਪਾਰਟੀ ਦਾ ਵਰਕਰ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਵੀ ਸੁਰੱਖਿਅਤ ਹੋ ਗਿਆ, ਉਹਨਾਂ ਨੂੰ ਹੀ ਆਪਦੀ ਜਾਨ ਦੀ ਮਾਲ ਦੀ ਜਿਹੜੀ ਹੈ ਸੁਰੱਖਿਆ ਲੈਣ ਦੀ ਲੋੜ ਪੈ ਗਈ?
ਨਹੀਂ ਐਕਚੁਅਲੀ ਪਤਾ ਕੀ ਹੈ, ਸਾਡੇ ਜਿਹੜੇ CM ਸਾਹਿਬ ਨੇ ਉਹਨਾਂ ਦੀ ਇਮਾਨਦਾਰੀ ਤੇ ਕੋਈ ਡਾਊਟ ਨਹੀਂ, ਤੇ ਉਹਨਾਂ ਤੱਕ ਜਦੋਂ ਵੀ ਗੱਲ ਪਹੁੰਚੂਗੀ ਤੇ ਉਹ ਸਾਨੂੰ ਪੂਰਾ ਯਕੀਨ ਆ ਵੀ ਉਹ ਦੂਜਾ ਕੀ ਹੈ ਸਖਤ ਫੈਸਲਾ ਲੈਣਗੇ, ਜਿਸ ਤਰ੍ਹਾਂ ਪਹਿਲਾਂ ਵੀ ਹੋਇਆ ਜੀ। ਪਹਿਲਾਂ ਵੀ ਇਲਜ਼ਾਮ ਲੱਗੇ, ਮੰਤਰੀਆਂ ਤੇ ਲੱਗੇ, MLA ਤੇ ਲੱਗੇ, ਨਾਲ ਦੀ ਨਾਲ ਉਹਨਾਂ ਨੇ ਐਕਸ਼ਨ ਕੀਤਾ ਜੀ, ਤੇ ਹੁਣ ਵੀ ਉਹ ਐਕਸ਼ਨ ਕਰਨਗੇ ਤਾਂ ਸਾਨੂੰ ਪੂਰਾ ਭਰੋਸਾ ਹੈ। ਪਰ ਜਿਹੜੇ ਸਥਾਨਕ ਕੁਛ ਜਿਵੇਂ ਚਮਚੇ ਹੁੰਦੇ ਜੀ, ਉਹ ਜਿਹੜੇ ਧਮਕੀ ਦੇ ਰਹੇ ਇਹਨਾਂ ਦੇ ਪਰਿਵਾਰ ਨੂੰ, ਉਹ ਧਮਕੀ ਆ ਰਹੀ ਵੀ ਤੂੰ ਆਪਦੇ ਵਾਪਸ ਲੈ ਲੈ ਇਲਜ਼ਾਮ, ਨਹੀਂ ਤਾਂ ਤੇਰੇ ਨਾਲ ਵੀ ਭੈੜੀ ਹੋਊਗੀ।
ਕਿਸ ਤਰ੍ਹਾਂ ਦੀ ਧਮਕੀ ਆ ਰਹੀ ਹੈ?
ਹਾਂ,
ਇਹ ਦੱਸਣਗੇ, ਆਪ ਹੀ ਦੱਸਣਗੇ ਤੁਹਾਨੂੰ,
ਕੀ ਕਹਿੰਦੇ ਕੀ ਇਹ ਸ਼ਬਦਾਂ 'ਚ ਦੱਸੋ, ਸਹੀ
ਵੀ ਤੇਰਾ ਨੁਕਸਾਨ ਹੋ ਸਕਦਾ ਇਹਦੇ ਵਿੱਚ।
ਤੁਸੀਂ ਆਪ ਦੱਸੋ ਜੀ।
ਹਾਂਜੀ,
ਸਹੀ ਸ਼ਬਦਾਂ 'ਚ ਦੱਸੋ।
ਜੋ ਆਪਣਾ ਮੇਰੇ 'ਤੇ ਪ੍ਰੈਸ਼ਰ ਪੈ ਰਿਹਾ ਵੀ ਤੂੰ ਜਾਂ ਤਾਂ ਰਾਜ਼ੀਨਾਮਾ ਕਰ ਲਾ, ਵੀ ਨਹੀਂ ਤੇਰਾ ਵੀ ਮਤਲਬ ਕੋਈ ਨਾ ਕੋਈ ਨੁਕਸਾਨ ਵੀ ਤੇਰਾ ਹੋ ਸਕਦਾ, ਨੌਕਰੀ ਪੱਖੋਂ ਹੋ ਸਕਦਾ, ਪਰਿਵਾਰਕ ਪੱਖੋਂ ਹੋ ਸਕਦਾ ਜੀ।
ਐਸੇ ਨੂੰ ਕੀ ਕਹਿ ਕੇ ਆਖਿਆ ਗਿਆ ਵੀ ਉਹਨੂੰ ਵੀ ਦਿੱਤੇ ਜਾਣ ਮਹਿਲਾ ਨੂੰ, ਕੀ ਕਾਰਨ ਸੀ?
ਉਹਨਾਂ ਨੇ ਇਹ ਕਿਹਾ ਸੀ ਵੀ ਤੂੰ ਵੀ ਗਰੀਬ ਆਪਣਾ ਗਰੀਬ ਪਰਿਵਾਰ ਨਾਲ ਆਪਣਾ ਸੰਬੰਧ ਰੱਖਦਾ ਅਤੇ ਜਿਹੜੀ ਲੇਡੀਜ਼ ਆ ਸਤਵੀਰ ਕੌਰ, ਉਹ ਵੀ ਨੋਰਮਲ ਪਰਿਵਾਰ ਨਾਲ ਆਪਣੇ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਜਿਹੜੀ ਉਹਨਾਂ ਨੇ ਮੈਨੂੰ ਇੰਨਾ ਵੀ ਕਿਹਾ ਵੀ ਅਗਰ ਜੇ ਤੂੰ 8500 ਤੂੰ ਸਾਨੂੰ ਨਹੀਂ ਦੇਣਾ ਹਿੱਸਾ ਤਾਂ ਸਾਡੇ ਕੋਲੇ ਹੋਰ ਬਥੇਰੇ ਆ ਜਿਹੜੇ ਸਾਡੀਆਂ ਮਿੰਨਤਾਂ ਕਰਦੇ ਫਿਰਦੇ ਆ ਅਤੇ ਸਾਨੂੰ ਤਨਖਾਹ ਦੇ ਵਿੱਚੋਂ 10-10 ਹਜ਼ਾਰ ਰੁਪਈਆ ਦੇਣ ਨੂੰ ਵੀ ਤਿਆਰ ਹੈ।
ਵਿਜੀਲੈਂਸ ਨੂੰ ਸ਼ਿਕਾਇਤ ਕੀਤੇ ਨੂੰ ਕਿੰਨਾ ਸਮਾਂ ਹੋ ਗਿਆ, ਤੁਹਾਨੂੰ ਬੁਲਾਇਆ ਤਾਂ?
ਵਿਜੀਲੈਂਸ ਨੂੰ ਸਭ ਤੋਂ ਪਹਿਲਾਂ ਅਸੀਂ ਬਠਿੰਡਾ ਆਪਣੇ SSP ਸਾਹਿਬ ਨੂੰ ਮਿਲੇ ਸੀ। ਇਹਨਾਂ ਨੇ ਕਿਹਾ ਸੀ ਅਸੀਂ ਚੀਫ ਵਿਜੀਲੈਂਸ ਤੱਕ, CM ਸਾਹਿਬ ਤੱਕ ਗੱਲ ਕਰਕੇ ਪਰਮਿਸ਼ਨ ਲੈ ਕੇ, ਉਦੋਂ ਅਸੀਂ ਟਰੈਪ ਲਵਾਉਣਾ ਸੀ।
ਅੱਛਾ,
ਮੇਰੇ ਇੱਥੇ ਕਜ਼ਨ ਬ੍ਰਦਰ ਐਡਵੋਕੇਟ ਹੈ, ਉਹਨਾਂ ਦੇ ਥਰੂ ਮੈਂ ਮਿਲਿਆ ਸੀ।
ਠੀਕ ਹੈ, ਠੀਕ ਹੈ।
ਇਹਨਾਂ ਨੇ ਕਿਹਾ ਸੀ ਵੀ ਤੁਸੀਂ ਇੱਕ ਵਾਰ ਜਿਹੜਾ ਹੈਗਾ ਇਹ ਪੈਸੇ ਜਿਹੜਾ 7000 ਰੁਪਈਆ ਬਾਕੀ ਹੈ ਇਹਨੂੰ ਤੁਸੀਂ ਪੋਸਟਪੋਨ ਕਰੋ, ਅਸੀਂ ਟਰੈਪ ਲਾਉਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਬਾਅਦ ਆਪਾਂ ਨੂੰ ਇਹਨਾਂ ਨੇ ਆਪਾਂ ਨੂੰ ਕੋਈ ਉਹ ਨਹੀਂ ਦਿੱਤਾ ਇਹਨਾਂ ਨੇ। ਉਸ ਤੋਂ ਬਾਅਦ ਅਸੀਂ ਆਪਣੇ ਗਏ ਚੰਡੀਗੜ੍ਹ ਗਏ, ਮੋਹਾਲੀ ਗਏ।
ਅੱਛਾ,
ਉਹਨਾਂ ਨੇ ਵੀ ਸਾਨੂੰ ਕਿਹਾ ਵੀ ਤੁਸੀਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੋ ਆਪਣੇ ਚੇਅਰਮੈਨ ਨੂੰ, ਉਸ ਤੋਂ ਬਾਅਦ ਅਸੀਂ ਟਰੈਪ ਲਾ ਦਿਆਂਗੇ।
ਕਦੋਂ ਦੀ ਗੱਲ ਹੈ?
ਅਸੀਂ ਵਿਜੀਲੈਂਸ ਦਫ਼ਤਰ ਅਸੀਂ ਚੰਡੀਗੜ੍ਹ 2-3 ਵਾਰ ਜਾ ਆਏ ਜੀ।
ਨਹੀਂ, ਤਰੀਕਾਂ ਯਾਦ ਹੋਣਗੀਆਂ ਤੁਹਾਡੇ, ਕਿਉਂਕਿ ਸਮਾਂ ਦਾ ਵੀ ਹੋਊਗਾ ਵੀ।
10 ਕੁ ਦਿਨ ਪਹਿਲਾਂ ਗਏ ਜੀ, 10 ਕੁ ਦਿਨ ਪਹਿਲਾਂ ਗਏ ਜੀ। ਹਾਂਜੀ, ਇੱਥੇ ਜਿਹੜਾ ਬਠਿੰਡਾ ਐਸਐਸਪੀ ਸਾਹਿਬ ਨੂੰ ਅਸੀਂ 30, 30, 28, 29 ਅਕਤੂਬਰ ਨੂੰ ਮਿਲੇ ਆ ਜੀ।
ਲੱਗਦਾ ਤੁਹਾਨੂੰ ਲੱਗਦਾ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ ਆ, ਕਿਤੇ ਨਾ ਕਿਤੇ ਤੁਹਾਡੀ ਵੈਸੇ ਸੁਣੀ ਜਾਣੀ ਚਾਹੀਦੀ ਸੀ ਜਿਵੇਂ ਸਰਕਾਰ ਤੇ, ਉਦੋਂ ਤੁਹਾਨੂੰ ਮੀਡੀਆ ਦੇ ਸਾਹਮਣੇ ਆਉਣਾ ਪਿਆ, ਲੱਗਦਾ ਕਿਤੇ ਨਾ ਕਿਤੇ?
ਨਹੀਂ, ਇਹ ਪਤਾ ਕੀ ਹੈ ਜੀ, ਸਾਡੇ ਸੀਐਮ ਸਾਹਿਬ ਨੇ ਵੀ ਕਿਹਾ ਵੀ ਜਦੋਂ ਚਾਹੇ ਆਪਦਾ ਕੋਈ ਘਰ ਦਾ ਚਾਹੇ ਬਾਹਰ ਦਾ, ਕਿਸੇ ਨੂੰ ਬਖਸ਼ਣਾ ਨਹੀਂ ਜੀ। ਪ੍ਰੈਸ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਸੀ ਕਿ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ। ਸੋ ਡੈਮੋਕ੍ਰੇਸੀ ਦੀ ਲੜਾਈ ਹੈ, ਡੈਮੋਕ੍ਰੇਸੀ ਨੂੰ ਬਚਾਉਣ ਦੀ ਲੜਾਈ ਹੈ। ਜੇ ਕੋਈ ਡੈਮੋਕ੍ਰੇਸੀ ਦੇ ਵਿੱਚ ਇਹੋ ਜਿਹੇ ਬੰਦੇ, ਖਾਸ ਕਰ ਆਮ ਆਦਮੀ ਪਾਰਟੀ ਚ ਆਉਂਦੇ ਆ, ਇਹੋ ਜਿਹੇ ਕ੍ਰਿਮੀਨਲ ਕਰਪਟ ਬੰਦੇ ਆਉਂਦੇ ਆ, ਤਾਂ ਉਹਨਾਂ ਦੇ ਖਿਲਾਫ ਅਸੀਂ ਬਕਾਇਦਾ ਅਸੀਂ ਜਨਤਾ ਨੂੰ ਦੱਸਾਂਗੇ। ਪੰਜਾਬ ਦੇ ਲੋਕਾਂ ਦਾ ਵੀ ਹੱਕ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ।
ਨਹੀਂ, ਵਿਜੀਲੈਂਸ ਕੋਲੇ ਕਿੰਨੇ ਚੱਕਰ ਮਾਰ ਰਹੇ ਆ? ਤੁਸੀਂ ਦੱਸ ਰਹੇ ਹੋ ਵੀ ਸਮਾਂ ਵੀ ਹੋ ਗਿਆ, ਲੱਗਦਾ ਕਾਰਵਾਈ ਹੋ
ਨਹੀਂ, ਵਿਜੀਲੈਂਸ ਦਾ ਇੱਕ ਪ੍ਰੋਸੈਸ ਹੁੰਦਾ ਜੀ, ਇੰਨੀ ਜਲਦੀ ਕਾਰਵਾਈ ਨਹੀਂ ਹੁੰਦੀ। ਹੌਲੀ ਹੌਲੀ ਉਹ ਬੁਲਾਉਂਦੇ ਆ, ਵਾਰੀ ਵਾਰੀ ਪ੍ਰੂਫ ਲੈਂਦੇ ਆ, ਸਾਰੀ ਗੱਲਬਾਤ, ਕਿਉਂਕਿ ਉਹਨਾਂ ਨੇ ਇੱਕ ਪੁਖਤਾ ਕਾਰਵਾਈ ਕਰਨੀ ਹੁੰਦੀ ਹੈ ਤਾਂ ਕਿ ਜਿਹੜਾ ਦੋਸ਼ੀ ਆ ਉਹ ਕਾਨੂੰਨ ਦੇ ਚੁੰਗਲ ਚੋਂ ਬਚ ਨਾ ਸਕੇ। ਸੋ ਉਸ ਹਿਸਾਬ ਨਾਲ ਉੱਥੇ ਟਾਈਮ ਲੱਗਦਾ, ਪ੍ਰੋਸੈਸ ਹੁੰਦਾ ਉਹਨਾਂ ਦਾ ਕੋਈ, ਉਹ ਚੱਲ ਰਿਹਾ ਆਲਰੇਡੀ।
ਫਿਰ ਤੁਸੀਂ ਕਾਰਵਾਈ ਦੀ ਵੇਟ ਕਰ ਲੈਂਦੇ, ਪ੍ਰੈਸ ਕਾਨਫਰੰਸ ਜਲਦੀ ਨਹੀਂ ਕਰ
ਨਹੀਂ, ਇਹ ਧਮਕੀ ਮੇਨ ਜਿਹੜੀ ਧਮਕੀ ਆ ਰਹੀ ਹੈ ਇਹਨਾਂ ਨੂੰ, ਪਰਿਵਾਰ ਨੂੰ ਧਮਕੀ ਆ ਰਹੀ ਹੈ, ਉਹਦੇ ਬਿਹਾਫ ਤੇ ਅਸੀਂ ਇਹ ਪ੍ਰੈਸ ਕਾਨਫਰੰਸ ਕਰੀ ਤੇ ਜੀ ਇਹਨਾਂ ਦੇ ਪਰਿਵਾਰ ਤੇ ਇਹਨਾਂ ਦੇ ਮਾਂ ਪਿਓ ਦਾ ਕੋਈ ਹਾਲ ਹੀ ਨਹੀਂ, ਬਹੁਤ ਜ਼ਿਆਦਾ ਪ੍ਰੈਸ਼ਰ ਹੈ।
ਮੇਰੇ ਤੇ ਪ੍ਰੈਸ਼ਰ ਬਹੁਤ ਪਾ ਰਹੇ ਜੀ, ਪ੍ਰੈਸ਼ਰ ਬਹੁਤ ਪਾ ਰਹੇ, ਮੇਰੇ ਮਾਂ ਪਿਓ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ।
ਤੁਹਾਡੀ ਰਣਨੀਤੀ ਕੀ ਹੈ? ਸੁਣਵਾਈ ਤੁਹਾਡੀ ਹੋ ਨਹੀਂ ਰਹੀ, ਥ੍ਰੈਟ ਵੱਖਰੀਆਂ ਆ ਰਹੀਆਂ ਹੈਗੀਆਂ, ਰਣਨੀਤੀ ਕੀ ਹੈ ਵਰਕਰ ਤੇ ਜਿਹੜੇ ਇਹ ਆਪਣਾ ਮੁੰਡਾ?
ਰਣਨੀਤੀ ਤਾਂ ਇਹੀ ਹੈ ਵੀ ਮੁੱਦਾ ਕਿਉਂਕਿ ਇੱਕ ਬਹੁਤ ਪਹੁੰਚ ਵਾਲਾ ਬੰਦਾ ਜੀ, ਸਿੱਧੀ ਜੀ ਗੱਲ ਹੈ, ਪੰਜਾਬ ਲੈਵਲ ਦਾ ਚੇਅਰਮੈਨ ਹੈ ਔਰ ਸੰਗਠਨ ਦੇ ਵਿੱਚ ਲੋਕ ਸਭਾ ਦਾ ਇੰਚਾਰਜ ਹੈ ਬਠਿੰਡੇ ਦਾ, ਸੰਗਠਨ ਦੇ ਵਿੱਚ ਕਾਫੀ ਪਹੁੰਚ ਹੈ।
ਨਹੀਂ ਤੁਸੀਂ।
ਸੋ ਸਾਨੂੰ ਲੱਗਦਾ ਹੈ ਕਿ ਪੱਤਰਕਾਰਾਂ ਦੇ ਸਾਡੇ ਭਾਈਚਾਰੇ ਦੇ ਥਰੂ ਸਾਰੇ ਲੋਕਾਂ ਤੱਕ ਇਹ ਆਵਾਜ਼ ਜਦੋਂ ਪਹੁੰਚੂਗੀ ਤਾਂ ਜ਼ਰੂਰ ਮਤਲਬ ਕਿ ਫਿਰ ਮਸਲੇ ਦਾ ਹੱਲ ਹੋਊਗਾ। ਖਾਸ ਕਰ ਇਹਨਾਂ ਦੀ ਸੁਰੱਖਿਆ ਜਿਹੜੀ ਸਭ ਤੋਂ ਪਹਿਲੀ ਹੈ ਪਹਿਲ, ਜਿਹੜੀ ਇਹਨਾਂ ਦੀ ਸੁਰੱਖਿਆ ਨੂੰ, ਇਹਨਾਂ ਦੇ ਪਰਿਵਾਰ ਦੀ ਸੁਰੱਖਿਆ ਨੂੰ।
ਮੈਂ ਗੁਰਜੰਟ ਸਿੰਘ ਧੀਮਾਨ। ਇਹਦੇ 'ਚ ਦੋ ਗੱਲਾਂ ਹੈ ਜੀ। ਇੱਕ ਤਾਂ ਸਭ ਤੋਂ ਪਹਿਲਾਂ ਤਾਂ ਇਹ ਸਾਡੇ ਬੱਚੇ ਦੀ ਜਿਹੜੀ ਸੁਰੱਖਿਆ ਦਾ ਮਸਲਾ ਹੈ ਵੀ ਕੱਲ੍ਹ ਨੂੰ ਕੋਈ 19-21 ਹੁੰਦੀ ਹੈ, ਉਹਦੇ ਲਈ ਅਸੀਂ ਸਿੱਧਾ ਰਕੇਸ਼ ਪੁਰੀ ਨੂੰ ਜ਼ਿੰਮੇਵਾਰ ਠਹਿਰਾਵਾਂਗੇ, ਜੇ ਕੋਈ ਵੀ ਗੱਲ ਇਹਨੂੰ ਹੁੰਦੀ ਹੈ ਤੇ ਕੋਈ ਪਰਚਾ ਹੁੰਦਾ ਹੈ ਜਾਂ ਇਹਦਾ ਕੋਈ ਵੀ ਨੁਕਸਾਨ ਹੁੰਦਾ ਹੈ। ਨੰਬਰ 2, ਸਾਡੀ ਸੀਐਮ ਸਾਹਿਬ ਨੂੰ ਬੇਨਤੀ ਹੈ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਤੁਹਾਡੇ 'ਤੇ ਯਕੀਨ ਕਰਦਾ ਔਰ ਸਾਨੂੰ ਮਾਣ ਵੀ ਹੈ ਇਸ ਗੱਲ ਦਾ ਵੀ ਸਾਡੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ। ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਜਿਸ ਤਰ੍ਹਾਂ ਇਹ ਨੌਕਰੀ ਮੁੰਡਾ ਬੱਚਾ ਪਹਿਲਾਂ ਕਰਦਾ ਸੀ, ਉਸੇ ਤਰ੍ਹਾਂ ਇਹਦੀ ਜਿਹੜੀ ਨੌਕਰੀ ਹੈ ਉਹ ਬਹਾਲ ਕੀਤੀ ਜਾਵੇ ਦੁਬਾਰਾ, ਇਹਨੂੰ ਉਸੇ ਤਰ੍ਹਾਂ ਨੌਕਰੀ 'ਤੇ ਦੁਬਾਰਾ ਰੱਖਿਆ ਜਾਵੇ। ਨੰਬਰ 2, ਇੱਥੇ ਪਹਿਲਾਂ ਵੀ ਜਿਵੇਂ ਪੁਰੀ ਸਾਹਿਬ ਦੇ ਕਾਰਨਾਮੇ ਤੁਹਾਨੂੰ ਮੈਂ ਦੱਸਣ ਲੱਗਿਆ। ਪਹਿਲਾਂ ਇਹਨਾਂ ਨੇ ਇੱਕ ਕਾਲ ਚੜਾਣੇ ਦਾ ਮਸਲਾ ਆਇਆ ਸੀ ਆਨੰਦਗੜ੍ਹ ਥਾਣੇ ਦੇ ਵਿੱਚ, FIR number ਮੇਰੇ ਖਿਆਲ 'ਚ 35 ਸੀ ਨਾ, 35 ਨੰਬਰ FIR ਹੋਈ ਹੈ। ਉਹਦੇ 'ਚ ਕਈ ਬੰਦਿਆਂ 'ਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਆ ਜਿਹੜੇ ਤੁਸੀਂ ਆਪਾਂ ਸੋਚ ਹੀ ਨਹੀਂ ਸਕਦੇ। ਇੱਕ ਚਾਚੇ ਦੀ ਕੁੜੀ ਤੋਂ ਆਪਦੇ ਭਰਾ 'ਤੇ ਹੀ ਸਮਝ ਲਓ ਵੀ 354 ਦਾ ਪਰਚਾ ਦਰਜ ਕਰਾਇਆ ਵਾ ਔਰ ਨਾਲ 498 ਲਵਾਈ ਹੈ। ਜਿਹੜਾ ਮਸਲਾ ਸਤਵੀਰ, ਹਾਂ, 400 452 ਘਰੇ ਮਸਲਾ ਜਿਹੜਾ ਉਹ ਸਤਵੀਰ ਕੌਰ ਨਾਲ ਹੈਗਾ ਇਹਨਾਂ ਦੀ ਜ਼ਮੀਨ ਦੀ ਵੰਡ ਦਾ, ਆਪਸ ਵਿੱਚ ਸ਼ਰੀਕੇ ਦਾ, ਉਹ ਸਾਡੇ ਜ਼ਿਮੀਂਦਾਰਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੁੰਦੇ ਰਹਿੰਦੇ ਆ, ਕਿਸੇ ਦੀ ਵੱਟ ਇੱਧਰ ਚਲੀ ਗਈ, ਕਿਸੇ ਦੀ ਉੱਧਰ ਚਲੀ ਗਈ। ਪਰ ਜਿਹੜਾ ਉਹ ਇਹਨਾਂ ਨੇ ਉਸ ਮਸਲੇ ਨੂੰ ਉਹਨਾਂ 'ਤੇ ਪਰਚਾ ਕਰਾਇਆ, ਉਹ ਗਲਤ ਕਰਾਇਆ ਬਿਲਕੁਲ, ਉਹਦੇ ਵੀ ਜਾਂਚ ਹੋਣੀ ਚਾਹੀਦੀ ਹੈ ਔਰ ਉਹਨਾਂ ਲੋਕਾਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ। ਉਹ ਵਿਚਾਰੇ ਮੇਰੇ ਖਿਆਲ 'ਚ 8-9 ਮਹੀਨੇ ਹੋ ਗਏ ਉਸ ਮਸਲੇ 'ਚ ਸਾਰਾ ਪਰਿਵਾਰ ਉਲਝਿਆ ਹੋਇਆ।
ਆਮ ਆਦਮੀ ਪਾਰਟੀ ਜਿਹੜੇ ਆਪਾਂ ਕਹਿ ਦਈਏ ਵਾਅਦਿਆਂ ਨਾਲ ਆਈ ਸੀ, ਦਾਅਵਿਆਂ ਨਾਲ ਆਈ ਸੀਗੀ, ਉਹਨਾਂ ਦੇ ਉੱਪਰ ਹੀ ਜਿਹੜਾ ਹੈਗਾ ਲਗਾਤਾਰ ਸਵਾਲ ਉੱਠ ਰਿਹਾ। ਆਮ ਆਦਮੀ ਪਾਰਟੀ ਦੇ ਵਰਕਰ ਲਾ ਲਓ, ਅਹੁਦੇਦਾਰ ਲਾ ਲਓ, ਤੁਹਾਨੂੰ ਲੱਗਦਾ 24 ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਸਵਾਲ ਖੜੇ ਹੋ ਰਹੇ ਆ, ਉਹਨਾਂ ਨੂੰ ਵੱਡਾ ਧੱਕਾ ਲੱਗੂਗਾ?
ਇਹਦੇ 'ਚ ਦੋ ਗੱਲਾਂ ਜੀ। ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਵੀ ਜੇ ਆਪਾਂ ਕਹਿੰਦੇ ਹਾਂ ਨਾ ਵੀ ਆਮ ਆਦਮੀ ਪਾਰਟੀ ਵਿੱਚ ਸਾਰੇ ਬੰਦੇ ਕਰਪਟ ਨਹੀਂ ਹੈਗੇ, ਕੁਛ ਲੋਕ ਹੈਗੇ ਆ ਜਿਹੜੇ ਪਹਿਲਾਂ ਹੀ ਇਸ ਮਨੋਰਥ ਨਾਲ ਆਏ ਸੀ ਵੀ ਅਸੀਂ ਜੇ ਸਰਕਾਰ ਬਣਦੀ ਤਾਂ ਆਹ ਕੁਛ ਕਰਨਾ ਹੈ। ਉਹ ਲੋਕਾਂ ਦੇ ਜਿਹੜੀ ਉਹ ਛਾਂਟੀ ਹੋਈ ਜਾਂਦੀ ਹੈ ਹੌਲੀ ਹੌਲੀ, ਤੇ ਮੈਨੂੰ ਇਹ ਲੱਗਦਾ ਵੀ ਅਸੀਂ ਇਸ ਮਸਲੇ 'ਚ ਵੀ ਸਾਡੇ ਸੀਐਮ ਸਾਹਿਬ ਸਾਨੂੰ ਇਨਸਾਫ ਦੇਣਗੇ ਔਰ ਛਾਂਟੀ ਹੋਊਗੀ ਔਰ ਲੋਕ ਸਭਾ ਜਿੱਤਾਂਗੇ।
ਜੇ ਕਾਰਵਾਈ ਨਹੀਂ ਹੁੰਦੀ ਫਿਰ ਤਾਂ ਉੱਤੋਂ ਤੱਕ ਕਰਪਸ਼ਨ ਹੈਗੀ ਆ ਫਿਰ ਬੰਦੇ ਉਸ ਚੀਜ਼
ਨਹੀਂ, ਇਹ ਕਰਪਸ਼ਨ ਇਹਨੂੰ ਕੋਈ ਇੱਕ ਬੰਦੇ ਦੀ ਕਰਪਸ਼ਨ ਨੂੰ ਸਰਕਾਰ ਦੀ ਕਰਪਸ਼ਨ ਨਹੀਂ ਕਹਿ ਸਕਦੇ ਆਪਾਂ।
ਜੇ ਕਾਰਵਾਈ ਨਹੀਂ ਹੁੰਦੀ ਫਿਰ ਤਾਂ ਸਰਕਾਰ ਦੀ ਅਣਗਹਿਲੀ ਹੋ ਗਈ ਨਾ ਇਹ।
ਨਹੀਂ, ਕਾਰਵਾਈ ਹੋਊਗੀ ਜੀ, ਸਾਨੂੰ ਯਕੀਨ ਹੈ।
ਜੇ ਸੁਣਵਾਈ ਨਹੀਂ ਹੁੰਦੀ?
ਹੋਊਗੀ, ਹਾਂ, ਜੇ ਨਾ ਹੋਈ ਤਾਂ ਆਪਾਂ ਦੁਬਾਰਾ ਪ੍ਰੈਸ ਕਾਨਫਰੰਸ ਕਰ ਲਾਂਗੇ।